ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਮੌਸਮ ਬਦਲ ਜਾਂਦਾ ਪਰ ਸਾਡੀਆਂ ਆਦਤਾਂ ਨਹੀਂ ਬਦਲਦੀਆਂ, ਤੇ ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਮੌਸਮ ਦੀ ਵਜ੍ਹਾ ਕਰਕੇ ਬਿਮਾਰ ਹੋ ਗਏ ਹਾਂ। ਜਦੋਂ ਮੌਸਮ ਬਦਲਦਾ ਨਾ, ਕੱਪੜੇ ਬਦਲ ਲੈਂਦੇ ਅਸੀਂ। ਜਿਵੇਂ ਹੁਣ ਸਰਦੀ ਆ ਰਹੀ ਹੈ ਤੇ ਗਰਮੀ ਜਾ ਰਹੀ ਹੈ, ਤੇ ਅਸੀਂ ਗਰਮੀਆਂ ਵਾਲੇ ਕੱਪੜੇ ਛੱਡ ਕੇ ਤੇ ਸਰਦੀਆਂ ਵਾਲੇ ਕੱਪੜੇ ਜਿਹੜੇ ਉਹ ਹੌਲੀ ਹੌਲੀ ਪਾਉਣੇ ਸ਼ੁਰੂ ਕਰਤੇ ਆ। ਪਰ ਅਸੀਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਨਾ, ਉਹ ਨਹੀਂ ਬਦਲੀਆਂ। ਕੀ ਹੁੰਦਾ ਕਿ ਜਦੋਂ ਗਰਮੀ ਜਾਂਦੀ ਆ ਤੇ ਸਰਦੀ ਆਉਂਦੀ ਆ ਨਾ, ਤਾਂ ਬਹੁਤ ਸਾਰੀਆਂ ਭੈਣਾਂ ਵੀਰ ਇਹ ਗੱਲਾਂ ਕਰਦੇ ਤੁਸੀਂ ਸੁਣੇ ਹੋਣਗੇ ਕਿ ਜਦੋਂ ਮੌਸਮ ਬਦਲਦਾ ਨਾ, ਉਦੋਂ ਮੇਰਾ ਸਰੀਰ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ, ਉਦੋਂ ਮੈਨੂੰ ਨਾ ਮੌਸਮ ਦੇ ਮੁਤਾਬਕ ਮੈਂ ਬਿਮਾਰ ਹੋ ਜਾਂਦਾ ਜਦੋਂ ਮੌਸਮ ਬਦਲਦਾ ਵਾ। ਤੇ ਉਹਦੇ ਵਿੱਚ ਕਸੂਰ ਮੌਸਮ ਦਾ ਨਹੀਂ ਹੁੰਦਾ, ਉਹਦੇ 'ਚ ਕਸੂਰ ਹੁੰਦਾ ਸਾਡੀਆਂ ਆਦਤਾਂ ਦਾ। ਅਸੀਂ ਆਪਣੀਆਂ ਆਦਤਾਂ ਉਹੀ ਰੱਖਦੇ ਹਾਂ। ਜਦੋਂ ਮੌਸਮ ਬਦਲਦਾ ਨਾ, ਉਦੋਂ ਕੀ ਹੁੰਦਾ, ਭਾਵੇਂ ਗਰਮੀ ਆਉਣੀ ਹੋਵੇ ਭਾਵੇਂ ਸਰਦੀ ਆਉਣੀ ਹੋਵੇ, ਤੇ ਕੁਛ ਦਿਨ ਇਹੋ ਜਿਹੇ ਹੁੰਦੇ ਆ ਜਦੋਂ ਕੀ ਹੁੰਦਾ ਸੀ ਕਿ ਸਾਨੂੰ ਗਰਮੀਆਂ ਵਾਲੀਆਂ ਸਬਜ਼ੀਆਂ ਵੀ ਨਹੀਂ ਸੀ ਮਿਲਦੀਆਂ, ਆਉਣੀਆਂ ਬੰਦ ਹੋ ਜਾਂਦੀਆਂ ਸੀ ਤੇ ਸਰਦੀਆਂ ਵਾਲੀਆਂ ਅਜੇ ਸ਼ੁਰੂ ਨਹੀਂ ਹੁੰਦੀਆਂ ਸੀ। ਪਰ ਹੁਣ ਥੋੜ੍ਹਾ ਜਿਹਾ ਉਲਟ ਹੋ ਗਿਆ। ਹੁਣ ਕੀ ਆ, ਮੌਸਮ ਜਿਹੜਾ ਹੁਣ ਚੱਲ ਰਿਹਾ ਨਾ, ਇਹਦੇ ਵਿੱਚ ਸਾਨੂੰ ਗਰਮੀ ਵਾਲੀਆਂ ਸਬਜ਼ੀਆਂ ਵੀ ਮਿਲੀ ਜਾਂਦੀਆਂ, ਸਾਨੂੰ ਸਰਦੀ ਵਾਲੀਆਂ ਸਬਜ਼ੀਆਂ ਵੀ ਮਿਲੀ ਜਾਂਦੀਆਂ। ਅਸੀਂ ਕੱਦੂ ਵੀ ਖਾਈ ਜਾਂਦੇ ਹਾਂ, ਅਸੀਂ ਸਾਗ ਵੀ ਖਾਈ ਜਾਂਦੇ ਹਾਂ, ਅਸੀਂ ਸ਼ਲਗਮ ਵੀ ਖਾਣ ਡਏ ਹਾਂ, ਅਸੀਂ ਭਿੰਡੀਆਂ ਵੀ ਖਾਈ ਜਾਂਦੇ, ਅਸੀਂ ਤੋਰੀਆਂ ਵੀ ਖਾਈ ਜਾਂਦੇ ਹਾਂ। ਅੱਗੇ ਗੋਭੀ ਜਿਹੜੀ ਉਹ ਸਰਦੀਆਂ 'ਚ ਮਿਲਦੀ ਹੁੰਦੀ ਸੀ, ਨਵੰਬਰ ਤੋਂ ਲੈ ਕੇ ਫੈਬਰੀ ਤੱਕ ਗੋਭੀ ਮਿਲਦੀ ਸੀ। ਹੁਣ ਗੋਭੀ 12 ਮਹੀਨੇ ਆਉਂਦੀ ਆ। ਹੁਣ ਜੂਨ 'ਚ ਖਾਧੀ ਗੋਭੀ, ਜੁਲਾਈ 'ਚ ਖਾਧੀ ਗੋਭੀ ਜਿਹੜੀ ਤੁਹਾਨੂੰ ਡਾਕਟਰ ਦੇ ਦਰਸ਼ਨ ਜ਼ਰੂਰ ਕਰਾਉਂਦੀ ਆ। ਤੇ ਫਿਰ ਹੁਣ ਅਸੀਂ ਗਰਮੀਆਂ ਵਾਲੀਆਂ ਵੀ ਸਬਜ਼ੀਆਂ ਇਸ ਮੌਸਮ 'ਚ ਖਾਂਦੇ ਹਾਂ ਤੇ ਸਰਦੀ ਵਾਲੀਆਂ ਵੀ ਖਾਂਦੇ ਹਾਂ। ਤੇ ਫਿਰ ਇਹਦੇ ਵਿੱਚ ਕਸੂਰ ਮੌਸਮ ਦਾ ਨਹੀਂ, ਇਹਦੇ ਵਿੱਚ ਕਸੂਰ ਸਾਡੀਆਂ ਆਦਤਾਂ ਦਾ ਆ ਕਿ ਅਸੀਂ ਆਪਣੀਆਂ ਆਦਤਾਂ ਨਹੀਂ ਛੱਡੀਆਂ, ਅਸੀਂ ਆਦਤਾਂ ਨਹੀਂ ਮੌਸਮ ਮੁਤਾਬਕ ਬਦਲੀਆਂ। ਹੁਣ ਜਿਹੜਾ ਮੌਸਮ, ਇਹਦੇ ਵਿੱਚ ਜੇਕਰ ਕੋਈ ਸਾਗ ਖਾਊਗਾ ਨਾ, ਤਾਂ ਉਹ ਬਿਮਾਰ ਵੀ ਜ਼ਰੂਰ ਹੋਊਗਾ, ਕਿਉਂਕਿ ਸਾਗ ਜਿਹੜਾ ਉਹ ਸਰਦੀ ਦੇ ਵਿੱਚ ਖਾਧਾ ਜਾਂਦਾ। ਤੇ ਹੁਣ ਤੁਸੀਂ ਜਾਣਦੇ ਹੋ ਕਿ ਮੌਸਮ ਇਵੇਂ ਦਾ ਆ ਕਿ ਗਰਮੀ ਵੀ ਆ ਤੇ ਸਰਦੀ ਵੀ ਆ। ਜਦੋਂ ਕੋਈ ਸਵੇਰੇ ਸਵੇਰੇ ਅੱਧੀ ਬਾਂਹ ਪਾ ਕੇ ਕਿਸੇ ਸਕੂਟਰ ਮੋਟਰਸਾਈਕਲ ਤੇ ਬਾਹਰ ਨਿਕਲਦਾ ਨਾ, ਤਾਂ ਠੰਡ ਲੱਗਦੀ ਆ, ਤੇ ਉਸ ਤਰ੍ਹਾਂ ਦਿਨੇ ਜਿਹੜਾ ਵਾ ਉਹ ਗਰਮੀ ਹੁੰਦੀ ਆ। ਇਵੇਂ ਦਾ ਇਹ ਮੌਸਮ ਆ। ਤੇ ਫਿਰ ਇਹਨਾਂ ਮੌਸਮਾਂ ਦੇ ਵਿੱਚ ਕੋਈ ਵੀ ਸਬਜ਼ੀ ਜਿਹੜੀ ਉਹ ਨਹੀਂ ਖਾਣੀ ਚਾਹੀਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੰਦਰੁਸਤ ਰਹੀਏ, ਤੇ ਫਿਰ ਸਿਰਫ ਇਹਨਾਂ ਮੌਸਮਾਂ ਦੇ ਵਿੱਚ ਦਾਲਾਂ ਖਾਣੀਆਂ ਚਾਹੀਦੀਆਂ। ਤੇ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਰਾਤ ਨੂੰ ਸੌਣ ਲੱਗਿਆਂ ਖਾਲੀ ਪੇਟ ਸੁੱਤਾ ਜਾਵੇ।
ਕਿਉਂਕਿ ਜਿਹੜੀਆਂ ਮਾਰਕੀਟ ਦੇ ਵਿੱਚ ਹੁਣ ਸਬਜ਼ੀਆਂ ਮਿਲ ਰਹੀਆਂ ਨਾ, ਅਸੀਂ ਖਰੀਦਣ ਤੇ ਜਾਂਦੇ ਹਾਂ, ਸਾਨੂੰ ਸੋਹਣੀਆਂ ਲੱਗਦੀਆਂ ਭਿੰਡੀਆਂ ਤੇ ਅਸੀਂ ਉਹ ਵੀ ਖਰੀਦ ਲਿਆਉਂਦੇ ਹਾਂ। ਪਰ ਇਹ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਭਿੰਡੀ ਆ, ਇਹ ਗਰਮੀ ਦੇ ਵਿੱਚ ਖਾਧੀ ਜਾਂਦੀ ਆ, ਇਹ ਗਰਮੀ 'ਚ ਖਾਣ ਵਾਲੀ ਸਬਜ਼ੀ ਆ। ਕੱਦੂ ਗਰਮੀ ਵਿੱਚ ਵੀ ਖਾਧੇ ਜਾਂਦੇ ਆ। ਤੇ ਫਿਰ ਅਸੀਂ ਇਹੋ ਜਿਹੇ ਮੌਸਮ ਵਿੱਚ ਜਦੋਂ ਇਹੋ ਜਿਹੀਆਂ ਚੀਜ਼ਾਂ ਖਾਂਦੇ ਹਾਂ, ਉਹ ਉਨੀਆਂ ਟੇਸਟੀ ਵੀ ਨਹੀਂ ਬਣਦੀਆਂ, ਤੁਹਾਨੂੰ ਇਹ ਵੀ ਪਤਾ ਆ। ਕਿਉਂਕਿ ਕੋਈ ਵੀ ਫਰੂਟ ਹੋਵੇ, ਕੋਈ ਵੀ ਸਬਜ਼ੀ ਹੋਵੇ, ਇਹ ਮੌਸਮੀ ਹੀ ਖਾਣੀ ਚਾਹੀਦੀ ਆ। ਇਹ ਮੌਸਮੀ ਸਬਜ਼ੀ ਖਾਧੀ ਹੀ ਸਾਡੇ ਸਰੀਰ ਨੂੰ ਫਾਇਦਾ ਦਿੰਦੀ ਆ। ਤੇ ਫਿਰ ਜਦੋਂ ਹੁਣ ਇਹੋ ਜਿਹੀਆਂ ਉਲਟ ਪੁਲਟ ਚੀਜ਼ਾਂ ਖਾਧੀਆਂ ਜਾਣਗੀਆਂ ਤੇ ਫਿਰ ਉਹ ਸਰੀਰ ਨੂੰ ਨੁਕਸਾਨ ਕਰਦੀਆਂ ਵਾ ਤੇ ਫਿਰ ਵਿਅਕਤੀ ਬਿਮਾਰ ਹੁੰਦਾ ਵਾ। ਇਸ ਕਰਕੇ ਜਦੋਂ ਇਹੋ ਜਿਹੀ ਰੁੱਤ ਹੋਵੇ ਨਾ ਕਿ ਗਰਮੀ ਵੀ ਹੋਵੇ ਤੇ ਸਰਦੀ ਵੀ ਹੋਵੇ, ਉਦੋਂ ਥੋੜ੍ਹਾ ਜਿਹਾ ਸਬਜ਼ੀਆਂ ਤੋਂ ਗੁਰੇਜ਼ ਕਰਨਾ ਚਾਹੀਦਾ, ਨਹੀਂ ਖਾਣੀਆਂ ਚਾਹੀਦੀਆਂ। ਉਦੋਂ ਦਾਲਾਂ ਖਾਣੀਆਂ ਚਾਹੀਦੀਆਂ ਤੇ ਰਾਤ ਨੂੰ ਖਾਲੀ ਪੇਟ ਰਹਿਣਾ ਚਾਹੀਦਾ, ਕਿਉਂਕਿ ਜਦੋਂ ਰਾਤ ਨੂੰ ਇਹੋ ਜਿਹੀ ਚੀਜ਼ ਖਾਧੀ ਜਾਂਦੀ ਆ ਨਾ, ਸਬਜ਼ੀਆਂ ਵਗੈਰਾ, ਤੇ ਫਿਰ ਉਹ ਪੇਟ 'ਚ ਗੈਸ ਬਣਾਉਂਦੀ ਆ ਤੇ ਫਿਰ ਵਿਅਕਤੀ ਪਰੇਸ਼ਾਨ ਹੁੰਦਾ, ਫਿਰ ਪੇਟ ਦਾ ਕੋਈ ਨਾ ਕੋਈ ਰੋਗ ਜਿਹੜਾ ਵਾ ਉਹ ਜ਼ਰੂਰ ਲੱਗ ਜਾਂਦਾ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਤੰਦਰੁਸਤ ਰਹੋ।